ਈ ਨਾਮ ਹੈ ਪਿੰਡ ਕਿਦਾਂ ਬਾਈ ਜੀ ਮੇਰਾ ਨਾਮ ਰਾਮਸਰਨ ਸਿੰਘ ਪਿੰਡ ਗੋਵਿੰਦਗੜ੍ਹ ਜੇਜੀਆਂ ਰਾਮਸਰਨ ਇੱਕ ਜਿਹੜਾ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਪੈਂਦ ਟੋਲ ਪਲਾਜ਼ੇ ਖਨੋਰੀ ਲਾਗੇ ਹਾਂਜੀ ਬਾਈ ਜੀ ਉੱਥੇ ਕੋਈ ਝਗੜਾ ਹੋਇਆ ਮਾਮਲਾ ਕੀ ਹੈ ਉਹ ਪੂਰਾ ਬਾਈ ਜੀ ਮੇਰੇ ਅੱਗੇ ਕਾਰ ਸੀਗੀ ਟੋਲ ਤੇ ਖੜੀ ਸੀਗੀ ਮਤਲਬ ਉਦੋਂ ਬਾਅਦ ਬੂਮ ਚੱਕਿਆ ਹੋਇਆ ਸੀਗਾ ਖੁੱਲਾ ਸੀਗਾ ਮੈਂ ਕਮੈਂਟ ਪਾਉਣ ਲੱਗਿਆ ਖੁੱਲਾ ਸੀਗਾ ਤੇ ਉਹਨਾਂ ਨੇ ਬੂਮ ਮਤਲਬ ਡਿੱਪਿਆ ਉੱਪਰ ਮੈਂ ਮਸ਼ੀਨ ਰੋਕੀ ਉਹਨਾਂ ਦੇ ਸਾਈਡ ਤੇ ਉਹਨਾਂ ਦੇ ਮੁਲਾਜ਼ਮ ਨੇ ਆ ਕੇ ਛੜ ਤੇ ਮੈਨੂੰ ਕਿਹਾ ਮਾਂ ਵੀ ਖੋਲਣਾ ਪਊਗਾ ਕਹਿੰਦਾ ਨਹੀਂ ਕਹਿੰਦਾ ਜੇ ਨਹੀਂ ਉਹਨੇ ਖਿੱਚਿਆ ਉਹਦੇ ਕਬਜ਼ੇ ਹੀ ਲੱਗੇ ਹੋ ਸੀ ਉਹਨੇ ਖਿੱਚਿਆ ਪਰੇ ਕੀਤਾ ਮਸ਼ੀਨ ਮੇਰੀ ਡੰਗ ਗਈ ਉੱਥੋਂ ਦੀ ਕੋਈ ਉਹਨਾਂ ਦਾ ਕੋਈ ਵੀ ਨੁਕਸਾਨ ਨਹੀਂ ਹੋਇਆ ਉਹਨਾਂ ਦਾ ਮਤਲਬ ਕੋਈ ਮੇਰੇ ਨੂੰ ਕੋਈ ਆਪਸ ਵਿੱਚ ਸਾਡੀ ਉਹਨੇ ਤੂੰ ਤੂੰ ਮੈਂ ਮੈਂ ਜੀ ਕਿਹੜਾ ਕਰੀ ਉਹਨੇ ਜੇ ਨਹੀਂ ਫਿਰ ਕੋਈ ਗੱਲਬਾਤ ਨਹੀਂ ਹੋਈ ਸਾਡੀ ਕੀ ਹੋਇਆ ਜੀ ਉਹ ਮੇਰੇ ਪਿੱਛੇ ਜਾਨੀ ਮੋਟਰਸਾਈਕਲਾਂ ਤੇ ਜਾਨੀ ਉਹ ਬੰਦੇ ਲੈ ਕੇ ਮਤਲਬ ਲੋਹੇ ਦੀਆਂ ਰਾੜਾਂ ਲੈ ਕੇ ਕਿਰਪਾਨਾਂ ਵਗੈਰਾ ਲੈ ਕੇ ਮੇਰੇ ਪਿੱਛੇ ਆ ਗਏ ਉਹ ਮੇਰੇ ਪਿੱਛੇ ਆਏ ਹੋਏ ਜਦੋਂ ਉਹਨਾਂ ਨੇ ਆ ਕੇ 10 ਕਿਲੇ ਦੂਰ ਆ ਕੇ ਮੋਟਰਸ ਪੱਕੇ ਪੱਥਰ ਮਾਰਨ ਲੱਗੇ ਉਹ ਮਸ਼ੀਨ ਦੇ ਉੱਤੇ ਤੇ ਸਿੱਧੇ ਪੱਥਰ ਵੱਜੇ ਹੋਏ ਨੇ ਮੇਰੇ ਆ ਨਿਸ਼ਾਨ ਹੈਗੇ ਨੇ ਸਰੀਰ ਤੇ ਵੀ ਮਸ਼ੀਨ ਤੇ ਇੰਚੇ ਇੰਚ ਡੂੰਘੇ ਜਿਹੜੇ ਉਹ ਟੱਕਨੇ ਉਹ ਸਾਹਮਣੇ ਨੇ ਥੋੜੇ ਪਏ ਹੋਏ ਨੇ ਉਦੋਂ ਬਾਅਦ ਮੈਂ ਨਹੀਂ ਰੁਕਿਆ ਅੱਗੇ ਆ ਗਿਆ ਕਿਉਂਕਿ ਮੈਂ ਡਰ ਗਿਆ ਮੈਂ ਅੱਗੇ ਜਾ ਕੇ ਵੀ ਬੰਦੇ ਇਕੱਠੇ ਹੋ ਜਾਣਗੇ ਪੁਲਿਸ ਵਾਲੇ ਵਗੈਰਾ ਉੱਥੇ ਹੈਗੇ ਨੇ ਗਾਂ ਚੌਂਕ 'ਚ ਵੀ ਉੱਥੇ ਰੁਕੂੰਗਾ ਮਸ਼ੀਨ ਉਦੋਂ ਬਾਅਦ ਦੁਬਾਰੇ ਫੇਰ ਉਹਨਾਂ ਨੇ ਮੇਰੇ ਕੋਲ ਦੀ ਮੋਟਰਸਾਈਕਲ ਟਪਾ ਲਿਆ ਜੀ ਮੋਟਰਸਾਈਕਲ ਟਪਾ ਕੇ ਦੁਬਾਰੇ ਅੱਗੇ ਫੇਰ ਦੀ ਫੇਰ ਉਹ ਸੜਕ ਤੇ ਖੜੇ ਫੇਰ ਪੱਥਰ ਪਿਸਤੌਲ ਕੱਢਿਆ ਹੋਇਆ ਫਿਰ ਰੋਕ ਲਈ ਤੇ ਉਹਦੇ ਮਗਰ ਕੋਈ ਮੇਰੇ ਕੋਈ ਗੱਡੀ 'ਚ ਵੀਡੀਓ ਬਣਾਉਂਦਾ ਹੁੰਦਾ ਸੀਗਾ ਕਿਸੇ ਨੂੰ ਪਤਾ ਸੀਗਾ ਵੀ ਧੱਕਾ ਕਰਨ ਲੱਗੇ ਵੀ ਇਹ ਟੋਲ ਵਾਲੇ ਜਦੋਂ ਵੀਡੀਓ ਬਣਾਉਂਦਾ ਹੁੰਦਾ ਸੀ ਤੇ ਉੱਥੇ ਖੜਕੇ ਉਹ ਵੀਡੀਓ ਬਣਾਉਣ ਲੱਗਾ ਤੇ ਉਹਨੂੰ ਨਾਲ ਧੱਕਾ ਮੁਕੀ ਉਹਦੇ ਨਾਲ ਵੀ ਕਰਗੇ ਤੇ ਉਹਦਾ ਫੋਨ ਖੋਲੇ ਜੀ ਉਹਨਾਂ ਨੇ ਉਹਦਾ ਫੋਨ ਖੋਕੇ ਉਹਦੀ ਵੀ ਵੀਡੀਓ ਐਡਿਟ ਕਰਤੀ ਤੇ ਇੱਕ ਮੁੰਡਾ ਹੋਰ ਸੀਗਾ ਜਸਵੀਰ ਉਹਦਾ ਨਾਮ ਸੀ ਪੈਂਦਦਾ ਵੈਸੇ ਮੁੰਡਾ ਉਹ ਤੇ ਉਹਦਾ ਫੋਨ ਫੜ ਲਿਆ ਜੀ ਫਿਰ ਕਹਿੰਦੇ ਤੂੰ ਵੀਡੀਓ ਬਣਾਉਣਾ ਵੀ ਉੱਤਾਂ ਕਰਕੇ ਉਹਦੀ ਵੀ ਮੰਨ ਲਓ ਵੀਰ ਉਹ ਕਰਗੇ ਜੀ ਉਹ ਵੀਡੀਓ ਉਹਦਾ ਫੋਨ ਖੋਗੇ ਤੇ ਵੀਡੀਓ ਡ ਫਿਰ ਮੈਨੂੰ ਇਹ ਜਿਹੜਾ ਮੇਰਾ ਫੋਨ ਸੀਗਾ ਇਹਨਾਂ ਦਾ ਮਸ਼ੀਨ ਦੀ ਚਾਬੀ ਲੈ ਗਈ ਜੀ ਕੱਢ ਕੇ ਤੇ ਆ ਮੇਰੇ ਕਵਰ ਦੇ ਵਿੱਚ ਪੈਸੇ ਸੀਗੇ ਤੇ ਹਿਸਾਬ ਵਾਲੀ ਡੇਰੀ ਸੀ ਆ ਫੋਨ ਦੇ ਕਵਰ ਚ ਜੀ ਤੇ ਤਕਰੀਬਨ 5000 5500 ਰੁਪਿਆ ਸੀਗਾ ਜੀ ਉਹ ਇਹ ਲੈ ਗਏ ਮੈਨੂੰ ਕਹਿੰਦੇ ਜੇ ਨਹੀਂ ਮੈਂ ਉਦੋਂ ਬਾਅਦ ਉਹ ਬੰਦੇ ਮੈਨੂੰ ਉੱਥੇ ਲੈ ਗਏ ਟੋਲ ਤੇ ਟੋਲ ਤੇ ਗਏ ਜਦੋਂ ਅਸੀਂ ਉਹਨੇ ਜਦੋਂ ਸੀਸੀਟੀਵੀ ਦੇਖੀ ਫੁਟੇਜ ਉਹਨਾਂ ਦੀ ਉਹਦੇ ਵਿੱਚ ਤੇ ਬਖਾਇਆ ਦੱਸੋ ਜੇ ਕੋਈ ਨੁਕਸਾਨ ਆ ਵੀ ਤਾਂ ਮੈਂ ਤੁਹਾਨੂੰ ਦੱਸੋ ਵੀ ਮੈਂ ਉਹਦਾ ਕਸੂਰ ਵਾਰਾਂਗਾ ਹਾਂ ਮੈਂ ਮਾफी ਮੰਗੂਗਾ ਵੀ ਉਹਨਾਂ ਦੇ ਵਿੱਚ ਕੁਝ ਨਹੀਂ ਐਵੇਂ ਦਾ ਹੈਗਾ ਤੇ ਜਿਹੜੀ ਉਹਨਾਂ ਦੀ ਵੀਡੀਓ ਆ ਗਈ ਉਹ ਫੁਟੇਜ ਹੈ ਸੀਸੀਟੀਵੀ ਉਹ ਇੱਕ ਤਾਂ ਉਹ ਬੈਰਲ ਕਰਵਾਈ ਜਾਵੇ ਵੀ ਦੱਸੋ ਕੀ ਨੁਕਸਾਨ ਸੀਗਾ ਮਾਲਾ ਤੇ ਦੂਜੇ ਨੰਬਰ ਤੇ ਜਿਹੜਾ ਉਹ ਪਿਸਤਲ ਵਾਲੀ ਕਹਿੰਨੇ ਕਹਿੰਦਾ ਮੈਨੂੰ ਕਹਿੰਦਾ ਮੇਰਾ ਫੋਨ ਫੜ ਲਿਆ ਉਹਨਾਂ ਆਪ ਨੇ ਕੈਪਟਨ ਸੀ ਉਹਦਾ ਨਾਮ ਮੰਨ ਲਓ ਜਿਹੜਾ ਟੋਲ ਪਲਾਜੇ ਦਾ ਮਾਲਕ ਹੈ ਇਸ ਟਾਈਮ ਕੈਪਟਨ ਨੇ ਫੋਨ ਫੜਿਆ ਕਹਿੰਦਾ ਲੈ ਆ ਦਿਖਾ ਮੈਂ ਕੋਈ ਗੱਲ ਨਹੀਂ ਕਹਿੰਦਾ ਵੀ ਗੁੰਡਾਗਰਦੀ ਤੇਰੇ ਨਾਲ ਹੋਈ ਆ ਤੈਨੂੰ ਇਨਸਾਫ ਮਿਲੂਗਾ ਤੂੰ ਬੈ ਜਾ ਚਾਹ ਪੀ ਪਾਣੀ ਪੀ ਲੈ ਬੈਠ ਤੂੰ ਕੋਈ ਅਜਿਹੀ ਗੱਲ ਨਹੀਂ ਘਬਰਾਣਾ ਮੈਂ ਤੇਰੇ ਨਾਲ ਆ ਉਦੋਂ ਬਾਅਦ ਆਪਦੇ ਫੋਨ ਤੋਂ ਮੇਰੇ ਫ ਉਹ ਕਰਦੇ ਕਰਦੇ ਨੇ ਮੰਨ ਲਓ ਮਾਰਕ ਲਾ ਕੇ ਤੇ ਮੇਰੇ ਫੋਨ ਤੋਂ ਵੀਡੀਓ ਡਿਲੀਟ ਕਰ ਗਿਆ ਉਹ ਮੇਰੇ ਜਿਹੜੇ ਫੋਨ 'ਚ ਵੀਡੀਓ ਸੀਗੀਆਂ ਵਾਇਰਲ ਹੋਈਆਂ ਫਿਰ ਇਹ ਕਿੱਥੋਂ ਆਈਆਂ ਜਿਹੜੀਆਂ ਵੀਡੀਓ ਇਹ ਵਾਇਰਲ ਹੋਈਆਂ ਨੇ ਜੀ ਟੋਲ ਤੋਂ ਨਿਕਲਣ ਦਾ ਟਾਈਮ ਨੋਟਾ ਤੇ ਮੇਰੇ ਤੋਂ ਫੋਨ ਤੋਂ ਵਟਸਐਪ ਕਰਨ ਦਾ ਟਾਈਮ ਮੈਂ ਉਸ ਤੋਂ ਪਹਿਲਾਂ ਇਹ ਜਿਸ ਟਾਈਮ ਮਾਲਾ ਮਸ਼ੀਨ ਕੋਲੇ ਸੀਗਾ ਮੈਂ ਤੁਰਿਆਂ ਦਾ ਵੀਡੀਓ ਬਣਾ ਰਿਹਾ ਸੀਗਾ ਮਸ਼ੀਨ ਉਹਨਾਂ ਨੇ ਰੋਕੀ ਉਸ ਟਾਈਮ ਮੇਰਾ ਕੋਈ ਜੇਤੋਂ ਸਾਈਡਾ ਕੋਈ ਦੋਸਤ ਸੀਗਾ ਮੈਂ ਵੀਡੀਓ ਇਹ ਉਹਨੂੰ ਵਟਸਐਪ ਕਰਤੀ ਸੀਗੀਆਂ ਫਿਰ ਮੈਂ ਦੁਬਾਰਾ ਉਹੀ ਵਟਸਐਪ ਤੋਂ ਚੱਕ ਕੇ ਵੀਡੀਓ ਇਹ ਦੁਬਾਰਾ ਡਾਊਨਲੋਡ ਕੀਤੀ ਵੀਡੀਓ ਮੇਰੀ ਜਣੀ ਉਹ ਕੈਪਟਨ ਸੀ ਜਿਹੜਾ ਉਹ ਮਾਲਾਣੇ ਸੀ ਕਿ ਉਹ ਤੋਲ ਉਹ 6-7 ਬੰਦੇ ਸੀਗੇ ਜੀ ਹਾਂ ਮੈਂ ਤਾਂ ਹੀ ਵਿੱਚ ਮੈਂ ਬੋਲ ਰਿਹਾ ਵੀ ਮੇਰੇ ਗੋਲੀ ਮਾਰਦੇ ਨੇ ਇਹ ਆਖਰ ਨੂੰ ਉਹ ਰੋਂਦੋ ਹੋ ਮਾਲੋ ਆਪਣੇ ਰਾੜਾਂ ਚ ਤਾਂ ਨਹੀਂ ਲਈ ਫਿਰਦੇ ਸੀਗੇ ਉਹਨਾਂ ਕੋਲ ਪਿਸਟਲ ਸੀਗੇ ਜੇ ਤਾਂ ਹੀ ਜਣੀ ਮੈਂ ਕਹਿ ਰਿਹਾ ਵੀ ਮੇਰੇ ਇਹ ਗੋਲੀ ਮਾਰਦੇ ਨੇ ਮਾਰੋ ਮੇਰੇ ਗੋਲੀ ਕਿਵੇਂ ਮਾਰੋਗੇ ਮਾਰੋ ਗੋਲੀ ਮੇਰੇ ਆ ਗੱਲ ਸੀਗੀ ਉਹਨਾਂ ਕੋਲ ਪਿਸਟਲ ਵੀ ਸੀਗਾ ਮੇਰੇ ਨਾਲ ਸਾਰੇ ਸਾਰੇ ਆਮ ਗੁੰਡਾ ਕਰਦੀ ਕਰਗੇ ਜੀ ਮੇਰੇ ਸੱਟਾਂ ਵੀ ਮਾਰ ਕੇ ਉੱਪਰ ਚੜ ਕੇ ਮਸ਼ੀਨ ਤੇ ਤੇ ਉਦੋਂ ਬਾਅਦ ਜੇ ਉੱਥੇ ਕਹਿੰਦੇ ਤੈਨੂੰ ਥਾਣੇ ਚ ਦੇਵਾਂਗੇ ਪੈਸੇ ਮੈਂ ਮਹਾਂਬੀਚਾ ਨੂੰ ਕੋਈ ਗੱਲ ਨਹੀਂ ਵੀ ਆਪਾਂ ਕੱਲ ਨੂੰ ਨਿਬੜ ਲਾਂਗੇ ਥਾਣੇ 'ਚ ਆ ਜਾਵਾਂਗੇ ਅਸੀਂ ਜਿਵੇਂ ਦੀ ਹੋਈ ਵੀਡੀਓ ਆ ਮੇਰੇ ਕੋਲੇ ਪਈਆਂ ਨੇ ਮੈਨੂੰ ਤਾਂ ਹੀ ਸੀਗਾ ਜਦੋਂ ਮੈਂ ਘਰੇ ਆ ਕੇ ਦੇਖਿਆ ਮੇਰੇ ਸਾਤਰੀ ਦੇ ਵਿੱਚ ਟੂਲ ਲੱਗਿਆ ਹੋਇਆ ਜੀ ਉਹਦੇ ਉੱਤੇ 185000 ਰੁਪਏ ਮੈਂ ਪੈਟਰੋਲ ਪੰਪ ਤੋਂ ਜਿਹੜੇ ਬੰਦੇ ਕੋਲੇ ਕੰਮ ਕਰਕੇ ਆਏ ਸੀਗਾ ਜੀ ਮੈਨੂੰ ਉਹਨੇ ਦਿੱਤਾ ਸੀਗਾ ਬਾਡੀ ਦਾ ਬਾਡੀ ਦਾ ਜੀ ਹਾਂ ਮਸ਼ੀਨ ਦੀ ਬਾਡੀ ਦਾ ਮੈਂ ਜਦੋਂ ਉਹ ਕੱਢਣ ਲੱਗਿਆ ਉਹ ਲਫਾਫੇ 'ਚ ਪਾਇਆ ਹੋਈ ਸੀ ਤੇ ਨਾ ਹੀ ਮੇਰੀ ਸਾਤਰੀ 'ਚ ਉਹ 185000 ਰੁਪਏ ਹੋ ਸੀਗਾ ਤੇ ਬਾਕੀ ਪੈਸੇ ਦਾ ਜਿਹੜੇ ਉਹ ਮਰੇ ਉਹ ਤੋਂ ਕੱਢ ਹੀ ਕੁਈ ਇਹਦੇ ਸੰਬੰਧ ਰਿਪੋਰਟ ਲਖਾਈ ਜਾਂ ਕਾਰਵਾਈ ਵਗੈਰਾ ਇਹਦੇ ਮੈਂ ਹੁਣ ਮੇਰੇ ਪੈਣ ਹੋ ਰਿਆ ਜੀ ਆ ਸਾਤੀ ਚ ਪਛੜੀਆਂ ਵਗੈਰਾ ਚ ਕਾਫੀ ਪੈਣ ਹੋ ਰਿਆ ਪੱਥਰ ਲੱਗੇ ਹੋਏ ਨੇ ਨਿਸ਼ਾਨ ਹੈਗੇ ਨੇ ਪੱਤਰਾਂ ਦੇ ਤੇ ਮੈਂ ਹੁਣ ਐਡਮਿਟ ਹੋ ਰਿਆ ਜੀ ਫਿਰ ਜੇ ਮੇਦੀ ਕੋਈ ਕਾਰਵਾਈ ਹੋ ਗਈ ਮੈਂ ਇਨਸਾਫ ਦੀ ਮੰਗ ਕਰਦਾ ਵੀ ਜੇ ਮੈਂ ਸਚਾਈ ਨਾਲ ਹੀ ਮੈਂ ਸਚਾਈ ਤੇ ਖੜਿਆ ਆ ਵੀ ਪਰ ਮੈਨੂੰ ਇਹ ਇਨਸਾਫ ਮਿਲਣਾ ਚਾਹੀਦਾ ਜੀ